ਲਾਲ ਇਲੀਸ ਪੱਪੂ ਹੈ, ਇਹ ਇੱਥੋਂ ਦਾ ਡੀਡਾ ਸਾਂਸੀਆਂ ਦਾ ਜਿਹੜਾ ਬੰਦਾ ਹੈ, ਇਹਦੇ ਖਿਲਾਫ ਸੱਤ ਮੁਕੱਦਮੇ ਦਰਜ ਹੈ ਤੇ ਇਹਦੇ ਪਰਿਵਾਰ ਦੇ ਖਿਲਾਫ ਟੋਟਲ ਛੱਤੀ ਮੁਕੱਦਮੇ ਦਰਜ ਹੈ, ਜਿਹਦੇ ਚ ਐਨਡੀਪੀਐਸ ਐਕਟ ਦੇ ਪਲੱਸ ਐਕਸਾਈਜ਼ ਦੇ ਮੁਕੱਦਮੇ ਜਿਹੜੇ ਹੈ ਉਹ ਦਰਜ ਹੈ। ਇਹ ਜੀ ਅੱਜ ਦੀ ਕਾਰਵਾਈ ਜਿਹੜੀ ਹੈਗੀ ਹੈ, ਇਹਦੇ ਚ ਗੁਰਦੀਪ ਲਾਲ ਇਲੀਸ ਪੱਪੂ ਹੈ, ਇਹ ਇੱਥੋਂ ਦਾ ਡੀਡਾ ਸਾਂਸੀਆਂ ਦਾ ਜਿਹੜਾ ਬੰਦਾ ਹੈ, ਇਹਦੇ ਖਿਲਾਫ ਸੱਤ ਮੁਕੱਦਮੇ ਦਰਜ ਹੈ ਤੇ ਇਹਦੇ ਪਰਿਵਾਰ ਦੇ ਖਿਲਾਫ ਟੋਟਲ ਛੱਤੀ ਮੁਕੱਦਮੇ ਦਰਜ ਹੈ, ਜਿਹਦੇ ਚ ਐਨਡੀਪੀਐਸ ਐਕਟ ਦੇ ਪਲੱਸ ਐਕਸਾਈਜ਼ ਦੇ ਮੁਕੱਦਮੇ ਜਿਹੜੇ ਹੈ ਉਹ ਦਰਜ ਹੈ। ਇਹ ਜਿਹੜੀ ਜਗ੍ਹਾ ਦੇ ਵਿੱਚ ਇਹਨੇ ਇਲੀਗਲ ਘਰ ਬਣਾਇਆ ਸੀ, ਇਹ ਵਾਟਰ ਰਿਸੋਰਸ ਡਿਪਾਰਟਮੈਂਟ ਦੀ ਜਗ੍ਹਾ ਸੀ। ਉਹਨਾਂ ਨੇ ਜਿਹੜਾ ਹੈ ਇਹਨੂੰ ਡੈਮੋਲੀਸ਼ਨ ਕਰਨ ਦਾ ਜਿਹੜਾ ਪ੍ਰੋਗਰਾਮ ਬਣਾਇਆ ਸੀ ਤੇ ਡਿਸਟ੍ਰਿਕਟ ਪੁਲਿਸ ਗੁਰਦਾਸਪੁਰ ਵੱਲੋਂ ਉਹਨਾਂ ਨੂੰ ਜਿਹੜੀ ਪ੍ਰੋਟੈਕਸ਼ਨ ਦਿੱਤੀ ਗਈ ਹੈ ਤੇ ਉਹ ਵਾਟਰ ਰਿਸੋਰਸ ਡਿਪਾਰਟਮੈਂਟ ਵਾਲੇ ਜਿਹੜੇ ਆ ਉਹ ਆਪਣੀ ਜਗ੍ਹਾ ਖਾਲੀ ਕਰਾ।
ਇਹਨੂੰ ਅ, ਯੁੱਧ ਨਸ਼ਾ ਵਿਰੁੱਧ ਨਾਲ ਵੀ ਜੋੜਿਆ ਜਾ ਸਕਦਾ?
ਬਿਲਕੁਲ।
ਸਰ, ਜੇ ਛੱਤੀ ਮੁਕੱਦਮੇ ਦਰਜ ਤੇ ਇੰਨੀ ਦੇਰ ਬਾਅਦ ਕਾਰਵਾਈ ਕਿਉਂ ਕੀਤੀ ਜਾ ਰਹੀ ਹੈ?
ਇਹ ਤਾਂ ਹੁਣ ਸਿਵਲ ਡਿਪਾਰਟਮੈਂਟ ਦੀ ਜਗ੍ਹਾ ਨਾ, ਉਹਨਾਂ ਨੇ ਦੱਸਿਆ ਨਾ, ਪੁਲਿਸ ਨੇ ਤਾਂ ਕਾਰਵਾਈ ਜਿਹੜਾ ਪਰਚਾ ਦਰਜ ਕਰਨਾ ਉਹ ਪੁਲਿਸ ਤਾਂ ਕਾਰਵਾਈ ਕਰ ਹੀ ਰਹੀ ਹੈ। ਜਿਹੜੀ ਡੈਮੋਲੀਸ਼ਨ ਹੈ ਉਹ ਜਿਸ ਡਿਪਾਰਟਮੈਂਟ ਦੀ ਜਗ੍ਹਾ ਹੈ, ਉਹ ਉਹਨਾਂ ਨੇ ਸਾਨੂੰ ਕਿਹਾ ਵੀ ਸਾਨੂੰ ਪ੍ਰੋਟੈਕਸ਼ਨ ਦਿਓ, ਅਸੀਂ ਸਾਨੂੰ- ਅਸੀਂ ਜਗ੍ਹਾ ਖਾਲੀ ਕਰਾਣੀ।
ਕਿੰਨੇ ਕਿੰਨੇ ਸਰ ਡੈਮੇਜ ਕੀਤੇ ਗਏ ਹੁਣ ਤੱਕ ਇੱਥੇ ਡੀਡਾ ਸਾਂਸੀਆਂ ਦੇ ਵਿੱਚ ਘਰ?
ਇਹ ਪੰਜ ਪੰਜ ਪਹਿਲਾਂ ਹੋ ਚੁੱਕੇ, ਛੇਵਾਂ ਹੈ।
ਆਲਰੇਡੀ ਪੰਜ ਹੋ
ਹੋਰ ਸਰ ਕਿੰਨੇ ਰਹਿੰਦੇ ਵੈਸੇ?
ਬਾਕੀ ਸਾਰਾ ਪ੍ਰੋਸੈਸ ਚੱਲ ਰਿਹਾ, ਜਿਹਦਾ ਜਿਹਦੇ ਵੀ ਦੱਸੀ ਜਾਣਗੇ ਸਿਵਲ ਡਿਪਾਰਟਮੈਂਟ ਵਾਲੇ, ਉਹਦੇ ਮੁਤਾਬਕ ਅਸੀਂ ਪ੍ਰੋਟੈਕਸ਼ਨ ਦੇ ਦਾਂਗੇ।
ਕੀ ਮੈਸੇਜ ਦੇਣਾ ਚਾਹੁੰਦੇ ਹੋ ਸਰ?
ਮੈਸੇਜ ਇਹੀ ਹੈ ਜੀ ਵੀ ਨਜਾਇਜ਼ ਜਿਹੜੇ ਧੰਦੇ ਆ ਨਸ਼ੇ ਵਾਲੇ ਆ, ਉਹ ਛੱਡ ਦੇਣ, ਆਪਣਾ ਆਮ ਜ਼ਿੰਦਗੀ ਜੀਣ, ਕਮਾਉਣ ਤੇ ਖਾਣ, ਨਹੀਂ ਤਾਂ ਫਿਰ ਹਾਲਾਤ ਤਾਂ ਇਹੀ ਹੈਗੇ, ਸਜ਼ਾ ਵੀ ਹੋਊਗੀ ਤੇ ਜਿਹੜੀ ਜਗ੍ਹਾ ਰੋਕ ਕੇ ਕਿਸੇ ਦੇ ਮਹਿਕਮੇ ਦੀ ਕੋਈ ਘਰ ਬਣਾਉਣਗੇ ਤੇ ਉਹ ਡੈਮੋਲੀਸ਼ਨ ਹੋਊ।
ਦੇਖੋ ਜੀ, ਇਹ ਜਿਹੜਾ ਪਿੰਡ ਡੀਡਾ ਸਾਂਸੀਆਂ ਹੈਗਾ, ਇਹਦੇ ਵਿੱਚ ਟੋਟਲ ਇਕਹੱਤਰ ਘਰ ਨੇ, ਜਿਨ੍ਹਾਂ ਦੇ ਮਾਨਯੋਗ ਕਲੈਕਟਰ ਸਾਹਿਬ ਨੇ ਗੁਰਦਾਸਪੁਰ ਨੇ ਜਿਹੜੇ ਆਰਡਰ ਕੀਤੇ ਨੇ ਡਿਮੋਲਿਸ਼, ਤੇ ਉਸੇ ਡਿਮੋਲਿਸ਼ ਦੇ ਅੱਜ- ਅੱਜ ਅਸੀਂ ਐਗਜ਼ੀਕਿਊਸ਼ਨ ਕਰਨ ਆਏ ਹਾਂ ਪੁਲਿਸ ਦੀ ਪ੍ਰੈਜ਼ੈਂਸ ਵਿੱਚ, ਡਿਊਟੀ ਮੈਜਿਸਟਰੇਟ ਦੀ ਪ੍ਰੈਜ਼ੈਂਸ ਵਿੱਚ।
ਕਿੰਨੇ ਘਰ ਆ ਜਿਹੜੇ ਤੁਸੀਂ ਸਮਝਦੇ ਵੀ ਗੈਰ ਕਾਨੂੰਨੀ ਬਣੇ ਆ?
ਟੋਟਲ ਇਕਹੱਤਰ ਘਰ ਨੇ ਜੀ।
ਤੇ ਇਹ ਕਿਉਂ ਨਹੀਂ ਕੀਤੀ ਜਾ ਰਹੀ ਕਾਰਵਾਈ ਬਾਹਰ?
ਕਾਰਵਾਈ ਤੁਹਾਡੇ ਸਾਹਮਣੇ ਹੁੰਦੀ ਪਈ ਹੈ ਹੌਲੀ ਹੌਲੀ।
ਇੱਕ ਇੱਕ ਤੇ ਕਿਉਂ ਹੁੰਦੀ ਹੈ, ਇਕੱਠੇ ਕਿਉਂ ਨਹੀਂ?
ਨਹੀਂ, ਇਸ ਤੋਂ ਪਹਿਲਾਂ ਵੀ ਹੋਈ ਹੈ।
ਹਾਂਜੀ।
ਇਸ ਤੋਂ ਪਹਿਲਾਂ ਵੀ ਹੋਈ ਹੈ ਕਾਰਵਾਈ।
ਕਿੰਨੇ ਘਰਾਂ ਦੇ ਕਰ ਚੁੱਕੇ ਹੋ?
ਟੋਟਲ ਛੇ ਘਰਾਂ ਦੇ ਕਰ ਦਿੱਤੀ ਹੈ। ਅੱਜ ਅੱਜ ਸੱਤਵੇਂ ਦੀ ਵਾਰੀ।
ਠੀਕ ਹੈ ਜੀ।